ਮੇਰੀ ਅੰਮੀ ਦਾ ਨੌਵਾਂ, ਮੈਂ ਚਾਰ ਤਰੀਕ ਨੂੰ ਦਿੱਲੀ ਸ਼ੋਅ ਲਾ ਕੇ ਆਇਆ।
ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੋਵੇਗਾ ਕਿ khan saab ਦੇ ਕੁਝ ਹੀ ਸਮੇਂ ਪਹਿਲਾਂ ਮਾਂ-ਪਿਓ ਦੋਨੋਂ ਹੀ ਗੁਜ਼ਰ ਗਏ ਸੀ ਤੇ ਅੱਜ ਤੋਂ ਦੋ ਦਿਨ ਪਹਿਲਾਂ ਹੀ khan saab ਨੇ ਇੱਕ ਲਾਈਵ ਵੀਡੀਓ ਰਿਕਾਰਡ ਕੀਤੀ ਤੇ ਉਹਨੂੰ ਸ਼ੇਅਰ ਵੀ ਕੀਤਾ ਤੇ ਦੱਸਿਆ ਕਿ ਕਲਾਕਾਰਾਂ ਦੀ ਕੋਈ ਲਾਈਫ ਨਹੀਂ ਹੈ, ਕਲਾਕਾਰਾਂ ਨੂੰ ਬਹੁਤ ਕੁਝ ਸਹਿਣਾ ਪੈਂਦਾ ਹੈ। ਘਰ ਦੇ ਵਿੱਚ ਲਾਸ਼ ਪਈ ਹੁੰਦੀ ਹੈ, ਪਰ ਫਿਰ ਵੀ ਜੋ ਸ਼ੋਅ ਬੁੱਕ ਕੀਤੇ ਹੁੰਦੇ ਨੇ ਉੱਤੇ ਜਾਣਾ ਹੀ ਪੈਂਦਾ ਹੈ। ਪੱਥਰ ਦਾ ਦਿਲ ਕਰਕੇ ਉੱਥੇ ਸ਼ੋਅ ਲਾਉਣੇ ਪੈਂਦੇ ਹੈ ਤੇ ਜਾ ਕੇ ਫਿਰ ਸ਼ੋਅ ਦੇ ਉੱਪਰ ਦੂਜੇ ਲੋਕਾਂ ਨੂੰ ਹਸਾਉਣਾ ਤੇ ਉਹਨਾਂ ਨੂੰ ਨਚਾਉਣਾ ਵੀ ਪੈਂਦਾ ਹੈ। khan saab ਦੀ ਇਹ ਵੀਡੀਓ ਦੇਖ ਕੇ ਬਹੁਤ ਸਾਰੇ ਲੋਕ ਕੁਝ ਗਲਤ ਕਮੈਂਟ ਵੀ ਕਰਦੇ ਪਏ ਨੇ ਕਿ ਜੇਕਰ ਇਹੋ ਜਿਹੀ ਗੱਲ ਹੈ ਤੇ ਤੂੰ ਇਹ ਕੰਮ ਕਿਉਂ ਨਹੀਂ ਛੱਡ ਦਿੰਦਾ, ਤੂੰ ਕਿਉਂ ਕਰਦਾ ਪਿਆ ਏ। khan saab ਦੀ ਮਾਤਾ ਜੀ ਦੀ ਡੈਥ ਤੋਂ ਬਾਅਦ ਇੱਕ ਸ਼ੋਅ ਬੁੱਕ ਸੀ khan saab ਦਾ, ਜੋ ਕਿ ਦਿੱਲੀ ਦੇ ਇੱਕ ਕਲੱਬ ਦੇ ਵਿੱਚ ਸੀ। ਉਸ ਸ਼ੋਅ ਨੂੰ ਲਗਾਉਣ ਤੋਂ ਬਾਅਦ ਹੀ khan saab ਨੇ ਵੀਡੀਓ ਬਣਾਈ ਤੇ ਦੱਸਿਆ ਕਿ ਬਹੁਤ ਹੀ ਪੱਥਰ ਦਾ ਦਿਲ ਕਰਕੇ ਸਾਨੂੰ ਇਹ ਕੰਮ ਕਰਨਾ ਪੈਂਦਾ ਏ, ਘਰ ਦੇ ਵਿੱਚ ਲਾਸ਼ ਪਈ ਹੁੰਦੀ ਹੈ, ਪਰ ਸਾਨੂੰ ਇਹ ਕੰਮ ਜੋ ਮਜਬੂਰੀ ਨਾਲ ਕਰਨਾ ਪੈਂਦਾ ਹੈ, ਦੂਜੇ ਲੋਕਾਂ ਨੂੰ ਹਸਾਉਣਾ ਤੇ ਨਚਾਉਣਾ ਹੀ ਪੈਂਦਾ ਏ। ਬਾਕੀ ਸੁਣੋ ਦੋਸਤੋ ਤੁਸੀਂ ਇਹ ਪੂਰੀ ਵੀਡੀਓ, khan saab ਆਪਣੀਆਂ ਜੋ ਦਿਲ ਦੀਆਂ ਭਾਵਨਾਵਾਂ ਤੁਹਾਡੇ ਅੱਗੇ ਰੱਖ ਰਿਹਾ, ਸ਼ੇਅਰ ਕਰ ਰਿਹਾ ਹੈ, ਸੁਣ ਕੇ ਜ਼ਰੂਰ ਦੱਸਿਓ ਤੁਹਾਡਾ ਇਸ ਉੱਪਰ ਕੀ ਵਿਚਾਰ ਹੈ। ਸੋ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਹੋਰਨਾਂ ਦੇ ਨਾਲ ਸ਼ੇਅਰ ਜ਼ਰੂਰ ਕਰਿਓ ਜੀ।
ਮੈਂ ਇੱਕ ਗੱਲ ਤੁਹਾਨੂੰ ਹੋਰ ਦੱਸਦਾ ਵਾਂ, ਕਲਾਕਾਰਾਂ ਦੀ ਕੋਈ ਲਾਈਫ ਨਹੀਂ ਹੈਗੀ। ਕਲਾਕਾਰਾਂ ਕਲਾਕਾਰਾਂ ਦੀ ਕੋਈ ਲਾਈਫ ਨਹੀਂ ਯਾਰ, ਉਹਨਾਂ ਦੀ ਕੋਈ ਫੀਲਿੰਗਸ ਨਹੀਂ। ਜਦੋਂ ਮੰਨ ਲਓ ਘਰੇ ਲਾਸ਼ ਪਈ ਹੁੰਦੀ ਆ, ਆਪਣੇ ਪਰਿਵਾਰ ਵਿੱਚੋਂ ਕਿਸੇ ਨਾ ਕਿਸੇ ਦੀ ਲਾਸ਼ ਪਈ ਹੁੰਦੀ ਆ, ਤੇ ਕਲਾਕਾਰਾਂ ਨੂੰ ਜੀ ਸ਼ੋਅ ਲਾਉਣ ਜਾਣਾ ਪੈਂਦਾ ਹੈ। ਉਹ ਸਟੇਜ ਤੇ ਹੁੰਦੇ ਆ, ਘਰੇ ਮਾਂ ਮਰੀ ਪਈ ਆ, ਪੇ ਮਰਿਆ ਪਿਆ ਆ, ਉਹ ਸਟੇਜ ਤੇ ਹੋਣਾ, ਉਹਨੂੰ ਨਚਾਉਣਾ ਹੀ ਪੈਣਾ ਲੋਕਾਂ ਨੂੰ। ਕੀ ਕਰੀਏ, ਕਲਾਕਾਰਾਂ ਦੀ ਜ਼ਿੰਦਗੀ ਕੀ ਹੈ ਯਾਰ? ਕੀ ਲੋਕਾਂ ਨੂੰ ਲੱਗਦਾ ਵੀ ਲਗਜ਼ਰੀ ਆ, ਫਲਾਨਾ ਆ, ਧਮਕੜਾ ਆ, ਇਹ ਦੇਖਣ ਨੂੰ ਹੀ ਆ ਲਗਜ਼ਰੀ ਆ, ਫਲਾਨਾ ਧਮਕੜਾ। ਜਦੋਂ ਆਹ ਫੀਲਿੰਗ ਜਿਹੜੀ ਹੈ ਨਾ, ਇਹ ਜਦੋਂ ਹਰਟ ਹੁੰਦੀ ਆ, ਉਦੋਂ ਬੰਦੇ ਨੂੰ ਪਤਾ ਲੱਗਦਾ ਵੀ ਹਾਂ ਯਾਰ, ਵੀ ਆਹ ਕਲਾਕਾਰੀ ਕੀ ਹੈ ਯਾਰ। ਮੇਰੀ ਮੇਰੀ ਅੰਮੀ ਦਾ ਨੌਵਾਂ ਤੇ ਮੈਂ ਚਾਰ ਤਰੀਕ ਨੂੰ ਦਿੱਲੀ ਸ਼ੋਅ ਲਾ ਕੇ ਆਇਆ। ਸਵੇਰੇ ਆਣ ਕੇ ਮੈਂ ਨੌਵੇਂ ਤੇ ਸ਼ਾਮਲ ਹੋਇਆ, ਦੁਆ 'ਚ ਸ਼ਾਮਲ ਹੋਇਆ। ਤੁਸੀਂ ਇਹ ਦੇਖ ਲਓ।